ਨਾਨ-ਵੈੱਜ ਨਹੀਂ ਖਾਣ ਦਿੰਦਾ ਸੀ ਪ੍ਰੇਮੀ, ਤਾਂ ਤੰਗ ਆ ਕੇ ਮਹਿਲਾ ਪਾਇਲਟ ਨੇ ਜੋ ਕੀਤਾ ਉਹ ਤੁਹਾਡੇ ਹੋਸ਼ ਉਡਾ ਦੇਵੇਗਾ। ਦਰਅਸਲ ਉੱਤਰ ਪ੍ਰਦੇਸ਼ ਦੀ ਆ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਨਾਨ-ਵੈੱਜ ਨੂੰ ਲੈ ਕੇ ਇੰਨਾ ਵੱਡਾ ਬਵਾਲ ਹੋ ਗਿਆ ਜੋ ਕਿ ਤੁਸੀਂ ਕਦੇ ਸੁਣਿਆ ਵੀ ਨਹੀਂ ਹੋਵੇਗਾ। ਦਰਅਸਲ ਉੱਤਰ ਪ੍ਰਦੇਸ਼ ਦੇ ਗੋਰਖਪੁਰ ਦੀ ਪਹਿਲੀ ਮਹਿਲਾ ਪਾਇਲਟ ਸ੍ਰਿਸ਼ਟੀ ਤੁਲੀ ਦੀ ਮੌਤ ਦੇ ਮਾਮਲੇ ਦੇ ਵਿੱਚ ਹੁਣ ਨਵਾਂ ਖੁਲਾਸਾ ਹੋਇਆ ਹੈ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਦੋਸ਼ੀ ਪ੍ਰੇਮੀ ਸ੍ਰਿਸ਼ਟੀ ਤੁਲੀ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ, ਉਸ ਦੀ ਬੇਇੱਜ਼ਤੀ ਕਰਦਾ ਸੀਗਾ। ਦੋਹਾਂ ਦੇ ਵਿਚਾਲੇ ਨਾਨ-ਵੈੱਜ ਖਾਣ ਨੂੰ ਲੈ ਕੇ ਲੜਾਈ ਹੁੰਦੀ ਰਹਿੰਦੀ ਸੀ। ਪ੍ਰੇਮੀ ਆਦਿੱਤਿਆ ਪੰਡਿਤ ਤੋਂ ਅ, ਤੰਗ ਸ੍ਰਿਸ਼ਟੀ ਤੁਲੀ ਨੇ ਖੁਦਕੁਸ਼ੀ ਕਰ ਲਈ। ਮੁੰਬਈ ਦੇ ਪਵਈ ਇਲਾਕੇ ਦੇ ਵਿੱਚ ਸੋਮਵਾਰ ਨੂੰ ਸ੍ਰਿਸ਼ਟੀ ਤੁਲੀ ਦੀ ਲਾਸ਼ ਜਿਹੜੀ ਕਿ ਫਲੈਟ ਦੇ ਵਿੱਚੋਂ ਮਿਲੀ ਹੈ। ਦੱਸਦੇ ਕਿ ਪ੍ਰੇਮੀ ਤੋਂ ਤੰਗ ਆ ਕੇ ਇਹ ਖੌਫਨਾਕ ਕਦਮ ਚੁੱਕਿਆ, ਜਿਸ ਕਰਕੇ ਮਾਪਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ ਕਿ ਉਹਨਾਂ ਦੀ ਲਾਡਲੀ ਧੀ ਨੇ ਆ ਕਿਹੋ ਜਿਹਾ ਕਦਮ ਚੁੱਕ ਲਿਆ। ਗੋਰਖਪੁਰ ਦੀ ਰਹਿਣ ਵਾਲੀ ਸ੍ਰਿਸ਼ਟੀ ਤੁਲੀ ਮੁੰਬਈ ਦੇ ਵਿੱਚ ਏਅਰ India ਦੇ ਵਿੱਚ ਪਾਇਲਟ ਸੀਗੀ ਤੇ ਉਹ ਏਅਰ India ਦੇ ਵਿੱਚ ਪਾਇਲਟ ਬਣਨ ਦੇ ਲਈ ਏਅਰ India ਦੇ ਵਿੱਚ ਪਾਇਲਟ ਬਣਨ ਵਾਲੀ ਗੋਰਖਪੁਰ ਦੀ ਪਹਿਲੀ ਮਹਿਲਾ ਸੀਗੀ। ਪੱਚੀ ਸਾਲ ਤੁਲੀ ਅ, ਜਿਹੜੀ ਕਿ ਮੁੰਬਈ ਦੇ ਅੰਧੇਰੀ ਦੇ ਵਿੱਚ ਕਿਰਾਏ ਦੇ ਫਲੈਟ ਦੇ ਵਿੱਚ ਰਹਿੰਦੀ ਸੀ। ਐਤਵਾਰ ਨੂੰ ਸ੍ਰਿਸ਼ਟੀ ਅਤੇ ਉਸਦੇ ਪ੍ਰੇਮੀ ਆਦਿੱਤਿਆ ਦੇ ਵਿਚਾਲੇ ਝਗੜਾ ਹੋਇਆ ਸੀਗਾ ਤੇ ਸ੍ਰਿਸ਼ਟੀ ਨੇ ਫੋਨ ਕਰਕੇ ਉਸ ਨੂੰ ਖੁਦਕੁਸ਼ੀ ਦੀ ਧਮਕੀ ਦਿੱਤੀ ਸੀ। ਇਸ ਵਿਚਾਲੇ ਦੱਸ ਦਈਏ ਕਿ ਐਫ ਆਈ ਆਰ ਦਰਜ ਹੋਈ ਹੈ ਤੇ ਐਫ ਆਈ ਆਰ ਦੇ ਵਿੱਚ ਕਈ ਖੌਫਨਾਕ ਰਾਜ਼ ਨਿਕਲ ਕੇ ਆਏ ਨੇ। ਦੱਸ ਦਈਏ ਕਿ ਸ੍ਰਿਸ਼ਟੀ ਦਾ ਚਾਚਾ ਵਿਵੇਕ ਕੁਮਾਰ ਤੁਲੀ ਦੀ ਸ਼ਿਕਾਇਤ ਦੇ ਉੱਤੇ ਪਵਈ ਪੁਲਿਸ ਸਟੇਸ਼ਨ 'ਚ ਦਰਜ ਕਰਵਾਈ ਗਈ ਹੈ ਐਫ ਆਈ ਆਰ 'ਚ ਕਈ ਗੱਲਾਂ ਸਾਹਮਣੇ ਆਈਆਂ ਨੇ। ਆਦਿੱਤਿਆ ਅਕਸਰ ਆਪਣੀ ਪ੍ਰੇਮਿਕਾ ਦੇ ਨਾਲ ਮਾੜਾ ਵਤੀਰਾ ਕਰਦਾ ਸੀਗਾ, ਤਾਂ ਪਿਛਲੇ ਸਾਲ ਨਵੰਬਰ ਦੇ ਵਿੱਚ ਆਦਿੱਤਿਆ ਸ੍ਰਿਸ਼ਟੀ ਅਤੇ ਉਸ ਦੀ ਭੈਣ ਰਾਸ਼ੀ ਨੂੰ ਚਾਚੇ ਦੀ ਕਾਰ ਕਾਰ ਦੇ ਉੱਤੇ Delhi 'ਚ ਸ਼ਾਪਿੰਗ ਲਈ ਲੈ ਗਿਆ ਸੀਗਾ। ਇਸੇ ਗੱਲ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਹੋਏ ਵਿਚਾਲੇ ਬਹਿਸ ਹੋ ਗਈ। ਆਦਿੱਤਿਆ ਨੇ ਰਾਸ਼ੀ ਦੇ ਸਾਹਮਣੇ ਸ੍ਰਿਸ਼ਟੀ ਨੂੰ ਗਾਲਾਂ ਕੱਢੀਆਂ। ਚਾਚਾ ਦੇ ਮੁਤਾਬਕ ਸ੍ਰਿਸ਼ਟੀ ਆਦਿੱਤਿਆ ਨਾਲ ਆਪਣੇ ਰਿਸ਼ਤੇ ਨੂੰ ਲੈ ਕੇ ਕਾਫੀ ਪਰੇਸ਼ਾਨ ਸੀ, ਪਰ ਉਹ ਉਸ ਨੂੰ ਛੱਡਣਾ ਨਹੀਂ ਚਾਹੁੰਦਾ ਸੀਗਾ। ਹੁਣ ਗੱਲ ਆਉਂਦੀ ਹੈ ਪ੍ਰੇਮਿਕਾ ਨੂੰ ਨਾਨ-ਵੈਜ ਖਾਣ ਤੋਂ ਰੋਕਿਆ। ਅਸਲ ਗੱਲ ਇਹ ਹੈ ਜਾਂ ਫਿਰ ਕੋਈ ਹੋਰ, ਪਰ ਇਹ ਐਕਚੁਅਲੀ ਰਾਜ਼ ਬਣਿਆ ਹੋਇਆ। ਦੱਸ ਦਈਏ ਕਿ ਐਫ ਆਈ ਆਰ ਦੇ ਵਿੱਚ ਇੱਕ ਹੋਰ ਘਟਨਾ ਦਾ ਜ਼ਿਕਰ ਕੀਤਾ ਹੈ ਜੋ ਇਸ ਸਾਲ ਮਾਰਚ 'ਚ ਵਾਪਰੀ ਹੈ ਵਾਪਰੀ ਸੀਗੀ। ਆਦਿੱਤਿਆ ਅਤੇ ਸ੍ਰਿਸ਼ਟੀ ਗੁਰੂਗ੍ਰਾਮ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਡਿਨਰ ਕਰਨ ਗਏ ਸਨ। ਰੈਸਟੋਰੈਂਟ ਦੇ ਵਿੱਚ ਵੀ ਆਦਿੱਤਿਆ ਨੇ ਸ੍ਰਿਸ਼ਟੀ ਦੀ ਬੇਇੱਜ਼ਤੀ ਕੀਤੀ। ਉਸਨੇ ਸ੍ਰਿਸ਼ਟੀ ਨੂੰ ਮਾਸਾਹਾਰੀ ਭੋਜਨ ਖਾਣ ਤੋਂ ਰੋਕਿਆ ਅਤੇ ਉਸ ਨੂੰ ਸ਼ਾਕਾਹਾਰੀ ਭੋਜਨ ਦੇ ਲਈ ਖਾਣ ਲਈ ਬਾਹਰ ਲੈ ਗਿਆ।
ਕੁਝ ਸਮੇਂ ਬਾਅਦ ਸ੍ਰਿਸ਼ਟੀ ਨੇ ਰਾਸ਼ੀ ਨੂੰ ਫੋਨ ਕੀਤਾ ਅਤੇ ਕਿਹਾ ਕਿ ਆਦਿੱਤਿਆ ਉਸ ਨੂੰ ਸੜਕ ਦੇ ਉੱਤੇ ਇਕੱਲੇ ਛੱਡ ਕੇ ਘਰ ਚਲਾ ਗਿਆ। ਆਦਿੱਤਿਆ ਦੇ ਲਗਾਤਾਰ ਮਾਨਸਿਕ ਸ਼ੋਸ਼ਣ ਤੋਂ ਪਰੇਸ਼ਾਨ ਹੋ ਕੇ ਸ੍ਰਿਸ਼ਟੀ ਨੇ ਆ ਖੌਫਨਾਕ ਕਦਮ ਚੁੱਕਿਆ ਹੈ। ਪਰਿਵਾਰ ਨੇ ਪੁਲਿਸ ਅਤੇ ਪ੍ਰਸ਼ਾਸਨ ਤੋਂ ਹੁਣ ਇਨਸਾਫ ਦੀ ਗੁਹਾਰ ਲਗਾਈ ਹੈ। ਕਿਹਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਆ ਜਿਹੜਾ ਕਿ ਦੋਸ਼ ਲਗਾਏ ਜਾ ਰਹੇ ਨੇ ਇਸ ਆਦਿੱਤਿਆ ਦੇ ਉੱਤੇ ਕਿ ਉਸ ਦੇ ਵੱਲੋਂ ਆਪਣੀ ਪ੍ਰੇਮਿਕਾ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀਗਾ। ਨਾਨ-ਵੈਜ ਦੀਆਂ ਵੀ ਗੱਲਾਂ ਹੋ ਰਹੀਆਂ ਨੇ। ਕੀ ਕੁਝ ਇਸ ਦੇ ਵਿੱਚ ਅਸਲ ਸੱਚਾਈ ਹੈ, ਇਹ ਵੀ ਹਜੇ ਆਉਣੀ ਬਾਕੀ ਹੈਗੀ, ਪਰ ਪਰਿਵਾਰਕ ਮੈਂਬਰਾਂ ਦੇ ਦਿੱਤੇ ਬਿਆਨਾਂ ਦੇ ਆਧਾਰ ਤੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਇਹ ਖੁਲਾਸੇ ਹੋਏ ਨੇ।